ਮੇਰਾ ਨਾਮ ਕਮਲ ਹੈ ਜੀ।
ਕਮਲ ਜੀ, ਅੱਜ ਸੀ ਬਲੋਕ ਦੇ ਇਲਾਕਾ ਵਾਸੀਆਂ ਨੇ ਇੱਕ ਕੰਪਲੇਂਟ ਕੀਤੀ।
ਮੈਂ ਇਹ ਕਹਿਣਾ ਚਾਹੁੰਦਾ ਵਾਂ ਵੀ ਅੱਜ ਕਾਰਪੋਰੇਸ਼ਨ ਦੇ ਅਫਸਰ ਸਾਹਿਬਾਨ ਆਏ ਸੀਗੇ, ਉਹਨਾਂ ਦੀ ਉਹਦੀ ਮਿਣਤੀ, ਉਹਦੀ ਜੋ ਪੈਮਾਇਸ਼ ਆ ਕਰ ਲਈ ਆ ਤੇ ਅਸੀਂ ਉਹਨਾਂ ਨੂੰ ਆਪਣੇ ਕਾਗਜ਼ ਪੱਤਰ ਦੇ ਦਿੱਤੇ ਪੂਰੇ, ਨਕਸ਼ਾ ਵੀ ਜਿਹਦਾ ਕਿ ਬਣਿਆ ਹੋਇਆ ਵਾ, ਤੇ ਜੋ ਵੀ ਫੈਸਲਾ ਹੋਏਗਾ ਸਰਕਾਰੀ, ਉਹ ਸਾਨੂੰ ਮਨਜ਼ੂਰ ਹੋਏਗਾ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ ਕਿਸੇ ਵੀ ਤਰ੍ਹਾਂ ਦਾ। ਗੱਲ ਸੁਣੋ ਮੇਰੀ, ਕੋਈ ਪ੍ਰੂਫ ਦੇ ਦੇਣ। ਹਾਂਜੀ, ਕੋਈ ਕਿਸੇ ਵੀ ਤਰ੍ਹਾਂ ਦਾ ਪ੍ਰੂਫ ਦੇ ਦੇਣ। ਸਾਡੀ ਤਾਂ ਉਹਨਾਂ ਨਾਲ ਮੀਟਿੰਗ ਹੀ ਕੋਈ ਨਹੀਂ ਹੋਈ। ਇੱਕ ਵਾਰੀ ਸਿਰਫ ਉਹਨਾਂ ਨੇ ਪਹਿਲਾਂ ਦੱਸਿਆ, ਇਹੋ ਹੀ ਵਰਡ ਮੈਂ ਯੂਜ਼ ਕੀਤੇ ਸੀਗੇ ਜਿਹੜੇ ਮੈਂ ਅੱਜ ਕਰਨ ਡਿਆ ਵਾਂ, ਵੀ ਆਪਣਾ ਜੇ ਸਾਨੂੰ ਕੋਈ, ਅਸੀਂ ਆਪਣੇ ਕਾਗਜ਼ ਦੇਖ ਲੈਂਦੇ ਹਾਂ, ਸਾਨੂੰ ਇਲੀਗਲ ਕੁਛ ਵੀ ਲੱਗੇਗਾ ਜਾਂ ਕੋਈ ਦੱਸੇਗਾ, ਸਿੱਧ ਕਰ ਦੇਗਾ, ਅਸੀਂ ਢਾਹ ਦਿਆਂਗੇ।
ਮੇਰਾ ਨਾਂ ਜੀ ਰਮੇਸ਼ ਚੰਦਰ ਖੁੱਲਰ ਆ, ਮੈਂ ਰਿਟਾਇਰਡ ਡਿਪਟੀ ਡਾਇਰੈਕਟਰ ਹਾਂ, PCS officer.
ਕੀ ਮਸਲਾ ਕੀ, ਅੱਜ MTP ਦਫ਼ਤਰ ਆਏ ਜੀ?
ਹਾਂਜੀ, ਅਸੀਂ ਅੱਜ ਨਹੀਂ ਜੀ, ਅਸੀਂ ਇੱਕ ਮਹੀਨੇ ਤੋਂ ਚੱਕਰ ਕੱਟ ਰਹੇ ਹਾਂ। ਸਮੂਹ ਇਲਾਕਾ ਵਾਸੀ ਅਸੀਂ ਸਾਰਿਆਂ ਨੇ ਰਲ ਕੇ ਕੰਪਲੇਂਟ ਕੀਤੀ ਹੈ, ਕਿਉਂਕਿ ਸਾਡੀ 28 ਫੁੱਟ ਸੜਕ ਆ ਜੀ ਸੰਧੂ ਕਲੋਨੀ ਦੀ ਸੀ ਬਲਾਕ, ਉਹਦੇ ਚੋਂ 2.5 ਫੁੱਟ ਇਨਕਰੋਚਮੈਂਟ ਕਰ ਲਈ ਆ ਬਿਲਡਰਾਂ ਨੇ, 25.5 ਫੁੱਟ ਸੜਕ ਰਹਿਣ ਤੀ ਆ, ਉਹਨਾਂ ਨੇ ਉੱਥੇ ਉਸਾਰੀ ਕੀਤੀ ਇਲੀਗਲ। ਅਸੀਂ ਉਹਨਾਂ ਨੂੰ 3 ਮਹੀਨੇ ਤੋਂ ਕਹਿ ਰਹੇ ਹਾਂ ਪਿਛਲੇ ਤੋਂ, ਉਹਨਾਂ ਨੇ ਕਹਿੰਦੇ ਜਿੱਥੇ ਮਰਜ਼ੀ ਸ਼ਿਕਾਇਤ ਕਰ ਦਿਓ, ਸਾਡੇ ਸਾਰੇ ਬੰਦੇ ਮਿਊਨਿਸਪਲ ਕਾਰਪੋਰੇਸ਼ਨ 'ਚ ਆਪਣੇ ਆ, ਜਿੱਥੇ ਮਰਜ਼ੀ ਚਲੇ ਜਾਓ। ਫਿਰ 13 ਮਈ ਨੂੰ ਆ ਕੇ ਇੱਥੇ ਐਕਸੀਅਨ ਸਾਹਿਬ ਨਰਿੰਦਰ ਜੀ ਕੋਲੋਂ ਮਾਰਕ ਕਰਾ ਕੇ MTP ਸਾਹਿਬ ਕੋਲੋਂ ਅਸੀਂ ਐਪਲੀਕੇਸ਼ਨ ਦਿੱਤੀ ਆ, ਕੋਈ ਵੀ ਬੰਦਾ ਨਹੀਂ ਦੇਖਣ ਆਇਆ। ਅੱਜ ਦੱਸਿਆ ਉਹਨਾਂ ਨੇ ਕਿ ਰੋਹਿਣੀ ਲੜਕੀ ATP ਆ, ਉਹ ਅਸੀਂ ਇੱਥੇ ਡਿਪਿਊਟ ਕੀਤੀ ਆ, ਉਹ ਉਹਨਾਂ ਦਾ ਪੱਖ ਪੂਰਨ ਡਈ, ਉਹਨੂੰ ਵੀ ਮਿਲੇ ਆ ਤੇ ਅਸੀਂ ਅਰੁਣ ਖੰਨਾ ਜੀ ਨੂੰ ਵੀ ਮਿਲੇ ਆ ਜੀ ਇੱਥੇ SDO ਸਾਹਿਬ ਨੂੰ। ਸਾਡੀ ਕੋਈ ਸੁਣਵਾਈ ਨਹੀਂ ਹੋਈ ਤੇ ਸ਼ਰੇਆਮ ਸਾਨੂੰ ਵੰਗਾਰਿਆ ਜਾ ਰਿਹਾ ਉੱਥੇ। ਇਹ ਸਾਰੇ ਅਸੀਂ ਕੋਈ ਰਿਟਾਇਰਡ ਅਫੀਸਰ ਆ, ਸਾਰੇ ਉੱਥੇ ਅਸੀਂ ਸੰਧੂ ਕਲੋਨੀ ਦੇ ਪੜ੍ਹੇ ਲਿਖੇ ਵਾਸੀ ਆ, ਜਿਨ੍ਹਾਂ ਨੂੰ ਸਾਨੂੰ ਉਹ ਬਿਲਡਰ ਜਿਹੜੇ ਆ ਚੈਲੰਜ ਕਰ ਰਹੇ ਹੈਗੇ ਆ ਔਰ ਅਸੀਂ ਚੱਕਰ ਕਰ ਰਹੇ ਹਾਂ।
ਕਲੋਨੀ 'ਚ ਕੀ ਮੁਸ਼ਕਲ?
ਮੁਸ਼ਕਲ ਇਹ ਆ ਕਿ 2.5 ਫੁੱਟ ਸੜਕ ਜਿਹੜੀ ਆ ਸਾਡੀ, ਉਹਨਾਂ ਨੇ ਇਨਕਰੋਚਮੈਂਟ ਕਰ ਲਈ ਆ, ਨੱਪ ਲਈ ਆ ਉਹਨਾਂ ਨੇ। 28.5 ਫੁੱਟ ਤੋਂ 25.5 ਰਹਿਣ ਦਿੱਤੀ ਆ, ਉੱਥੇ ਉਸਾਰੀ ਕਰ ਲਈ ਆ, ਇਲੀਗਲ ਕੰਸਟਰਕਸ਼ਨ ਕਰ ਲਈ ਆ। ਲੈਂਟਰ ਉਹਨਾਂ ਨੇ ਸਾਡੇ ਕੰਪਲੇਂਟ ਤੋਂ ਬਾਅਦ ਪਾ ਲਿਆ ਲੈਂਟਰ।
ਕਾਰਵਾਈ ਕਿਉਂ ਨਹੀਂ ਕੀਤੀ ਇਹਨਾਂ ਨੇ? ਕੀ ਅੱਗੋਂ ਤੁਹਾਨੂੰ ਆਸ਼ਵਾਸਨ ਦਿੱਤਾ ਸੀ?
ਆਸ਼ਵਾਸਨ ਇਹ ਦਿੱਤਾ ਵੀ ਤੁਰੰਤ ਕਾਰਵਾਈ ਕਰਾਂਗੇ। ਐਪਲੀਕੇਸ਼ਨ ਮਾਰਕ ਕਰਾਈ ਨਰਿੰਦਰ MTP ਸਾਹਿਬ ਕੋਲੋਂ, ਪਰ ਉੱਥੇ ਕੋਈ ਬੰਦਾ ਮੌਕੇ ਤੇ ਨਹੀਂ ਪਹੁੰਚਿਆ, ਨਾ ਉਹਨਾਂ ਨੇ ਕਾਰਵਾਈ ਕੀਤੀ ਆ। ਬਾਕੀ ਪਤਵੰਤੇ ਸੱਜਣ ਮੇਰੇ ਕੋਲ ਇਹ ਡਾਇਰੈਕਟਰ ਸਾਹਿਬ ਨਾਲ ਰਿਟਾਇਰ ਨੇ ਪੋਸਟ ਆਫਿਸ ਡਿਪਾਰਟਮੈਂਟ ਤੋਂ, ਹਾਂਜੀ, ਉਹਨਾਂ ਤੋਂ ਵੀ ਤੁਸੀਂ ਜਾਣਕਾਰੀ ਲੈ ਸਕਦੇ ਹੋ। ਸ਼ਰਮਾ ਜੀ।
ਮੇਰਾ ਨਾਮ ਅਮਰਪਾਲ ਸਿੰਘ।
ਕੀ ਮਸਲਾ ਕੀ ਹੈ ਜਿਹੜਾ ਬਿਲਡਰ ਦੇ ਖਿਲਾਫ ਸ਼ਿਕਾਇਤ ਦਿੱਤੀ ਤੁਸੀਂ?
ਮਸਲਾ ਇਹ ਹੈ ਜੀ, ਉਹ 2 ਫੁੱਟ ਸੜਕ ਜਿਹੜੀ ਫਾਲਤੂ, ਉਹ ਇਹਨਾਂ ਨੇ ਜ਼ਬਰਦਸਤੀ ਕਲੋਨੀ ਦੀ ਦੱਬੀ ਆ, ਜਿਹੜੀ ਕਿ ਪਿੱਛੋਂ 26 ਆ ਰਹੀ ਆ, ਇਹ 28 ਆ ਰਹੀ ਆ, ਇਹਨਾਂ ਨੇ 24 ਤੋਂ ਵੀ ਘੱਟ ਰਹਿਣ ਦਿੱਤੀ।
4 ਫੁੱਟ ਤੋਂ ਉੱਪਰ ਕਬਜ਼ਾ ਕੀਤਾ?
ਯਾਨੀ ਕਿ 2 ਫੁੱਟ।
ਢਾਈ।
2.5 ਕੁ ਫੁੱਟ ਦਾ ਕਬਜ਼ਾ।
ਤੇ ਕੋਠੀ ਬਣ ਕੇ ਤਿਆਰ ਹੋ ਗਈ ਹੈ?
ਤਿਆਰ ਹੋ ਗਈ ਹੈ ਜੀ।
ਤੇ ਕਦੋਂ ਦੀ ਸ਼ਿਕਾਇਤ ਆਪਣਾ ਦਿੱਤੀ ਸੀ?
ਇੱਕ ਮਹੀਨਾ ਹੋ ਗਿਆ ਜੀ ਤਕਰੀਬਨ।
ਕੋਈ ਤੁਹਾਡਾ ਪੱਖ ਜਾਣਨ ਆਇਆ ਅਫਸਰ ਉੱਥੇ MTP?
ਨਹੀਂ ਜੀ, ਬਿਲਕੁਲ ਨਹੀਂ।
ਕੀ ਚਾਹੁੰਦੇ ਹੋ, ਕੀ ਕਾਰਵਾਈ ਚਾਹੁੰਦੇ ਹੋ?
ਇਨਸਾਫ ਚਾਹੁੰਦੇ ਹਾਂ ਜੀ ਉਹਨਾਂ ਦੀ।
ਇਨਸਾਫ ਕਿਸ ਤਰ੍ਹਾਂ ਦਾ ਇਨਸਾਫ ਮਿਲ ਸਕਦਾ ਤੁਹਾਨੂੰ ਹੁਣ, ਕਿਉਂਕਿ ਕੋਠੀ ਬਣ ਗਈ ਹੈ, ਕੋਠੀ ਕਾਰਪੋਰੇਸ਼ਨ ਢਾਊਗਾ ਤੁਹਾਡੇ?
ਢੱਠਣੀ ਚਾਹੀਦੀ ਆ, ਸੱਚ ਤੇ ਇਹੀ ਆ।
ਕਮਿਸ਼ਨਰ ਸਾਹਿਬ ਨੂੰ ਅੱਜ ਮਿਲੇ, ਉਹਨਾਂ ਨੇ ਕੀ ਆਸ਼ਵਾਸਨ ਦਿੱਤਾ?
ਉਹਨਾਂ ਨੇ ਕਿਹਾ ਢੱਠੂਗੀ ਜੀ, ਜੇ ਫਾਲਤੂ ਬਣੀ ਹੈ ਤਾਂ।
ਰਜਿੰਦਰਪਾਲ ਸ਼ਰਮਾ ਜੀ ਮੇਰਾ ਨਾਂ ਆ। ਮੈਂ ਆਪਣਾ ਪੋਸਟਲ ਅਫੀਸਰ ਰਿਟਾਇਰ ਹੋਇਆ ਡਿਪਾਰਟਮੈਂਟ ਆਫ ਪੋਸਟ ਤੋਂ ਔਰ ਸੰਧੂ ਕਲੋਨੀ 64C ਦੇ ਵਿੱਚ ਮੈਂ ਰਹਿੰਦਾ ਹਾਂ। ਹੁਣ ਜਿਹੜੇ ਰਿਟਾਇਰਡ PCS ਨੇ ਮਿਸਟਰ ਖੁੱਲਰ ਸਾਹਿਬ, ਉਹਨਾਂ ਨੇ ਸਾਰੀ ਜਾਣਕਾਰੀ ਦੇ ਦਿੱਤੀ ਹੈ ਔਰ ਅਸੀਂ ਸਾਰੇ
ਕਾਰਵਾਈ ਕਿਉਂ ਨਹੀਂ ਹੋ ਰਹੀ? ਕਾਰਨ ਕੀ? ਪੋਲੀਟੀਕਲ ਦਬਾਅ ਜਾਂ ਕੋਈ ਉੱਥੇ ਕੋਈ ਹੋਰ ਕੀ, ਕੋਈ ਅਫਸਰਾਂ ਦੀ ਭਾਈਵਾਲੀ ਵਿੱਚ?
ਕਾਰਵਾਈ ਤੇ ਇਹਨਾਂ ਨੇ ਦੱਸ ਹੀ ਦਿੱਤਾ ਹੈ ਤੁਹਾਨੂੰ ਕਿ ਉਹ ਸਾਫ਼ ਹੀ ਕਹਿੰਦੇ ਆ ਕਿ ਤੁਸੀਂ ਜਿੱਥੇ ਮਰਜ਼ੀ ਚੱਲ ਜਾਓ, ਸਾਰੇ ਜਿਹੜੇ ਅਫਸਰ ਆ ਥੱਲੇ ਤੋਂ ਲੈ ਕੇ ਉੱਤੋਂ ਤੱਕ ਸਾਡੇ ਨਾਲ ਨੇ, ਤੁਸੀਂ ਜਿੱਥੇ ਮਰਜ਼ੀ ਤੁਰ ਫਿਰ ਲਓ, ਕੱਖ ਨਹੀਂ ਤੁਹਾਡਾ ਬਣਨਾ, ਇਹ ਇੱਥੇ ਹੀ ਰਹਿਣਾ, ਅਸੀਂ ਸਾਰਾ ਕੰਮ ਕਰਨਾ ਆ, ਅਸੀਂ ਵੇਚ ਕੇ ਆਪਣੀ ਪ੍ਰਾਪਰਟੀ ਤੇ ਚਲੇ ਜਾਣਾ ਇੱਥੋਂ, ਕੁਛ ਵੀ ਨਹੀਂ ਹੋਣਾ ਇਹਦਾ।
ਹਾਂਜੀ ਸਰ, ਆਪਣੇ ਜਿਹੜਾ ਸੰਧੂ ਕਲੋਨੀ ਦਾ ਮੈਟਰ ਹੈ, ਤੁਹਾਡੇ ਧਿਆਨ 'ਚ, ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇਹ ਸ਼ਿਕਾਇਤ ਜਿਹੜੀ ਕੋਈ 2.5-3 ਹਫ਼ਤੇ ਪਹਿਲਾਂ ਵੀ ਆਈ ਸੀ ਮੇਰੇ ਕੋਲੇ। ਹਾਂਜੀ। ਉਸ ਤੋਂ ਬਾਅਦ ਜਿਹੜਾ ਕੰਸਰਨਡ ਇੰਸਪੈਕਟਰ ਤੇ ATPO ਹਦਾਇਤ ਕਰਤੀ ਸੀ ਕਿ ਇਹਦੀ ਕਾਰਵਾਈ ਕਰੋ ਮੌਕਾ ਵੇਖ ਕੇ। ਤੇ ਹੁਣ ਮੁਹੱਲੇ ਦੇ ਜਿਹੜੇ ਬੰਦੇ ਇਕੱਠੇ ਹੋ ਕੇ ਆਏ ਆ ਤੇ ਉੱਥੋਂ ਪਤਾ ਲੱਗਿਆ ਕਿ ਹਾਲੇ ਇਹਨਾਂ ਨੇ ਕੋਈ ਕਾਰਵਾਈ ਕੀਤੀ ਨਹੀਂ ਗੀ। ਇਸ ਵੇਲੇ ਇੰਸਪੈਕਟਰ ਮੇਰਾ ਜਿਹੜਾ ਵਾ ਫੀਲਡ ਦੇ ਵਿੱਚ ਆ, ਉਹਦੀ ਰਿਪੋਰਟ ਜੋ ਆਉਂਦੀ, ਉਹਦੇ ਅਕੋਰਡਿੰਗ ਜੋ ਵੀ ਕਾਰਵਾਈ ਬਣਦੀ ਅਸੀਂ ਕਰਾਂਗੇ ਉੱਤੇ।